ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, Tuesday, T U E S D A Y, Tuesday ਦੀ ਪੁੱਤਰ ਸਲਾਈਡ ਕਰਾਂਗੇ। ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ: ਨਿਮਰਤਾ ਕਈ ਗੁਣਾਂ ਦਾ ਸੋਮਾ ਹੈ। ਬੇਟਾ, ਜਿਹੜੇ ਇਨਸਾਨ ਦੇ ਵਿੱਚ ਨਿਮਰਤਾ ਹੁੰਦੀ ਹੈਗੀ, ਉਹ ਇਨਸਾਨ ਬਹੁਤ ਜਲਦੀ ਤਰੱਕੀ ਪ੍ਰਾਪਤ ਕਰ ਲੈਂਦਾ ਹੈਗਾ। ਜਿਹੜੇ ਲੋਕਾਂ ਦੇ ਵਿੱਚ ਗੁਣ ਹੋਣਗੇ, ਉਹਨਾਂ 'ਚ ਨਿਮਰਤਾ ਹੋਊਗੀ। ਜਿਹੜਾ ਲੋਕਾਂ ਦੇ ਵਿੱਚ ਔਗੁਣ ਹੋਣਗੇ ਬੇਟਾ, ਉਹਨਾਂ ਲੋਕਾਂ ਦੇ ਵਿੱਚ ਨਿਮਰਤਾ ਨਹੀਂ ਹੋਣੀ। ਤੇ ਬੇਟਾ, ਜਿਹੜਾ ਕੰਮ ਤੁਹਾਡੀ ਨਿਮਰਤਾ ਕਰਵਾ ਸਕਦੀ ਹੈਗੀ, ਉਹ ਨਾ ਤੁਹਾਡੀ ਆਕੜ ਕਰਵਾ ਸਕਦੀ ਹੈਗੀ ਔਰ ਨਾ ਤੁਹਾਡਾ ਪੈਸਾ ਕਰਵਾ ਸਕਦਾ ਹੈਗਾ। ਤਾਂ ਪੁੱਤਰ, ਜਿਹੜੇ ਲੋਕ ਬੁੱਧੀਮਾਨ ਹੁੰਦੇ ਨੇ, ਜਿਹੜੇ ਲੋਕ ਜਿਹੜੇ ਇਨਸਾਨ ਚੰਗੇ ਗੁਣਾਂ ਦੇ ਮਾਲਕ ਹੁੰਦੇ ਨੇ, ਉਹ ਇਨਸਾਨ ਹਮੇਸ਼ਾ ਹੀ ਸਮਾਜ ਦੇ ਵਿੱਚ ਨਿਮਰਤਾ ਨਾਲ ਵਿਚਰਦੇ ਹੈਗੇ। ਤਾਂ ਬੇਟਾ, ਜਿਹੜਾ ਨਿਮਰਤਾ ਗਾ, ਉਹ ਬਹੁਤ ਗੁਣਾਂ ਦਾ ਸੋਮਾ ਹੁੰਦਾ ਗਾ। ਤਾਂ ਬੇਟਾ, ਸਾਨੂੰ ਵੀ ਸਮਾਜ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਇੱਕ ਨਿਮਰਤਾ ਦੇ ਨਾਲ ਹੀ ਆਪਣਾ ਵਿਚਰਨਾ ਚਾਹੀਦਾ ਗਾ। ਤਾਂ ਪੁੱਤਰ, ਅੱਜ ਦਾ ਪਹਿਲਾ ਸਵਾਲ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ? ਬੇਟਾ, ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਗਾ, ਉਹਨਾਂ ਨੇ ਕਿਹੜਾ ਸ਼ਹਿਰ ਵਸਾਇਆ ਸੀ? ਪੁੱਤਰ, ਇਹਦਾ ਉੱਤਰ ਹੈਗਾ ਅਨੰਦਪੁਰ ਸਾਹਿਬ। ਕਿਹੜਾ ਪੁੱਤਰ? ਅਨੰਦਪੁਰ ਸਾਹਿਬ। ਬੇਟਾ ਨੈਕਸਟ ਪੁੱਤਰ, ਵਿਸ਼ਵ ਆਬਾਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਪੁੱਤਰ, ਪੂਰੇ ਭਾਰਤ ਦੇ ਵਿੱਚ ਵਿਸ਼ਵ ਆਬਾਦੀ ਦਿਵਸ ਕਦੋਂ ਮਨਾਇਆ ਜਾਂਦਾ ਹੈਗਾ? ਪੁੱਤਰ, ਇਹਦਾ ਉੱਤਰ ਹੈਗਾ ਗਿਆਰਾਂ ਜੁਲਾਈ। ਗਿਆਰਾਂ ਜੁਲਾਈ ਨੂੰ ਪੂਰੇ ਭਾਰਤ ਦੇ ਵਿੱਚ ਗਿਆਰਾਂ ਜੁਲਾਈ ਨੂੰ ਵਿਸ਼ਵ ਦਿਵਸ ਮਨਾਇਆ ਜਾਂਦਾ ਹੈ। ਪੁੱਤਰ ਅਗਲਾ, ਪੰਜਾਬ ਦਾ ਮੁੱਖ ਤਿਉਹਾਰ ਕਿਹੜਾ ਹੈ? ਪੁੱਤਰ, ਪੰਜਾਬ ਦਾ ਮੁੱਖ ਤਿਉਹਾਰ ਵਿਸਾਖੀ ਹੈਗਾ, ਵਿਸਾਖੀ। ਪੁੱਤਰ, ਇਹ ਪੰਜਾਬ ਦੇ ਵਿੱਚ ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਮਨਾਇਆ ਜਾਂਦਾ ਹੈਗਾ ਹਰ ਸਾਲ। ਠੀਕ ਆ ਪੁੱਤਰ। ਅਗਲਾ ਬਈ, ਉਹ ਕਹਿੰਦੇ ਆਖਰੀ ਧੁਨੀ ਵਾਲੇ ਕੁਝ ਸ਼ਬਦ ਬਣਾਓ। ਪੁੱਤਰ, ਆਪਾਂ ਨੇ ਉਹ ਸ਼ਬਦ ਬਣਾਉਣੇ ਹੈਗੇ ਜਿਨ੍ਹਾਂ ਦੇ ਆਖਰ ਦੇ ਵਿੱਚ ਦੱਦੇ ਕੰਨਾ ਦਾ ਆਉਂਦਾ ਹੋਵੇ। ਜੇ ਪੁੱਤਰ ਦਾਦਾ ਹੋ ਗਿਆ, ਪੁੱਤਰ ਖਾਂਦਾ ਹੋ ਗਿਆ, ਪਾਉਂਦਾ ਹੋ ਗਿਆ, ਨਹਾਉਂਦਾ ਹੋ ਗਿਆ, ਲਾਉਂਦਾ ਹੋ ਗਿਆ, ਪੁੱਤਰ ਗਾਉਂਦਾ ਹੋ ਗਿਆ। ਪੁੱਤਰ ਹੋਰ ਵੀ ਬਹੁਤ ਸ਼ਬਦ ਨਾ, ਤੁਸੀਂ ਹੋਰ ਵੀ ਕੋਸ਼ਿਸ਼ ਕਰਨੀ ਹੈਗੀ। ਪੁੱਤਰ ਇਸ ਤੋਂ ਬਾਅਦ ਉਹ ਕਹਿੰਦੇ ਪੁੱਤਰ ਦੋ ਹਜ਼ਾਰ ਦੇ ਵਿੱਚ ਕਿੰਨੇ ਸੈਂਕੜੇ ਦੇ ਬਰਾਬਰ ਹੁੰਦਾ ਹੈ? ਪੁੱਤਰ ਦੋ ਹਜ਼ਾਰ ਦਾ ਜਾਂ ਦੋ ਹਜ਼ਾਰ ਦਾ ਨੋਟ ਜਾਂ ਦੋ ਹਜ਼ਾਰ ਕਿੰਨੇ ਸੈਂਕੜੇ ਦੇ ਬਰਾਬਰ ਹੁੰਦਾ ਗਾ? ਤਾਂ ਪੁੱਤਰ ਯਾਨੀ ਕਿ ਦੋ ਹਜ਼ਾਰ ਦੇ ਵਿੱਚ ਕਿੰਨੇ ਸੈਂਕੜੇ ਹੁੰਦੇ ਹਨ? ਤਾਂ ਉਹ ਪੁੱਤਰ ਉਹਦੇ ਵਿੱਚ ਵੀਹ ਸੈਂਕੜੇ ਹੁੰਦੇ ਨੇ। ਕਿੰਨੇ ਪੁੱਤਰ? ਵੀਹ ਸੈਂਕੜੇ ਦੋ ਹਜ਼ਾਰ ਦੇ ਵਿੱਚ ਪੁੱਤਰ, ਜਾਂ ਐ ਮੰਨ ਲਾਂਗੇ ਇੱਕ ਸੌ ਨੋਟ ਵੀਹ ਹੁੰਦੇ ਹੈਗੇ ਜਾਂ ਵੀਹ ਸੈਂਕੜੇ ਹੁੰਦੇ ਨੇ। ਪੁੱਤਰ ਇਹ ਆਪਣੇ ਪੰਜਾਬੀ ਦੇ ਸਵਾਲ ਸੀ ਜੋ ਆਪਾਂ ਹੱਲ ਕਰ ਲਏ। ਬੇਟਾ ਇਸ ਤੋਂ ਬਾਅਦ ਆਪਾਂ ਇੰਗਲਿਸ਼ ਦੇ ਵਰਡ ਕਰਾਂਗੇ। ਪਹਿਲਾ ਕੀ ਹੈ ਪੁੱਤਰ? C L O C K, ਬੇਟਾ ਕਲੌਕ ਜਾਂ ਕਲਾਕ। ਪੁੱਤਰ ਇਹ ਹੁੰਦੀ ਹੈ ਦੀਵਾਰ ਘੜੀ, ਦੀਵਾਰ ਘੜੀ, ਜਾਂ ਪੁੱਤਰ ਆਪਾਂ ਨੂੰ ਕਹਾਂਗੇ ਘੰਟਾ, ਜਾਂ ਆਪਾਂ ਨੂੰ ਟਾਈਮ ਪੀਸ ਵੀ ਕਹਿੰਦੇ ਹੈਗੇ ਆਮ ਤੌਰ ਤੇ ਘੰਟਾ। ਪੁੱਤਰ ਅੱਗੇ ਬਈ ਟੀ I M E, ਬੇਟਾ ਟਾਈਮ। ਪੁੱਤਰ ਟਾਈਮ ਹੁੰਦਾ ਸਮਾਂ ਜਾਂ ਪੁੱਤਰ ਵਕਤ ਜਾਂ ਪਲ ਪੰਜਾਬੀ ਦੇ ਵਿੱਚ। ਬੇਟਾ next B A L U E, ਬੇਟਾ ਵੈਲੂ। ਬੇਟਾ ਵੈਲੂ ਹੁੰਦੀ ਹੈ ਕੀਮਤ। ਆਪਾਂ ਨੀ ਕਹਿੰਦੇ ਵੀ ਇਹਦੀ ਇਹਦੀ ਕਿੰਨੀ ਕੁ ਵੈਲੂ ਹੈਗੀ, ਉਹਦੀ ਕੀਮਤ। ਬੇਟਾ next M O N E Y, money. ਬੇਟਾ ਮਨੀ ਹੁੰਦਾ ਪੈਸਾ ਜਾਂ ਧਨ ਦੌਲਤ, ਪੈਸਾ, ਧਨ ਔਰ ਦੌਲਤ। ਬੇਟਾ ਲਾਸਟ ਤੇ ਬੇਟਾ G I F T, gift. ਬੇਟਾ ਗਿਫਟ ਹੁੰਦਾ ਤੋਹਫਾ, ਤੋਹਫਾ ਜਾਂ ਪੁੱਤਰ ਉਪਹਾਰ। ਤਾਂ ਪੁੱਤਰ ਇਹ ਆਪਣੀ ਅੱਜ ਦੀ ਸਲਾਈਡ ਸੀ। ਬੇਟਾ ਉਮੀਦ ਕਰਦੇ ਹਾਂ ਸਾਰੇ ਬੱਚੇ ਸਲਾਈਡ ਸੁਣ ਕੇ, ਸਲਾਈਡ ਨੂੰ ਪੜ੍ਹ ਕੇ ਆਉਣਗੇ ਔਰ ਪ੍ਰੇਅਰ ਦੇ ਵਿੱਚ ਵਧੀਆ ਤਿਆਰੀ ਨਾਲ ਬੋਲਣਗੇ। ਔਰ ਮੇਰੀ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਜੇਕਰ ਤੁਹਾਨੂੰ ਸਲਾਈਡ ਵਧੀਆ ਲੱਗਦੀ ਹੈਗੀ ਤਾਂ ਕਿਰਪਾ ਕਰਕੇ ਸਲਾਈਡ ਨੂੰ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਔਰ ਵੱਡੀ ਬੇਨਤੀ ਹੈਗੀ ਕਿ ਸਾਰੇ ਸਾਥੀ ਜੋ ਟੀਚਰ ਹੈਗੇ, ਜੋ ਅਧਿਆਪਕ ਸਾਹਿਬਾਨ ਹੈਗੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।